ਤੇ ਲਓ ਭਾਈ, ਮਹਿੰਦੀ ਦੀ ਹੋ ਗਈ ਸਟਾਰਟਿੰਗ।
ਭਰਵਾ ਵੀ ਨਾ ਹੋਵੇ, ਬਿੱਲ ਵੀ ਨਾ ਹੋਵੇ।
ਜਿਹੜੀ ਸਿੰਪਲ ਜਿਹਾ ਠੀਕ ਠੀਕ ਨਾਲ ਬਾਕੀ ਹੈ ਵੀ ਹੋਵੇ।
ਠੀਕ ਹੈ।
ਫਿਰ ਜਿਹੜੀ ਬੁੜੀਆਂ ਨੇ ਸੋਹਣੀ ਲੱਗਦਾ ਤੁਸੀਂ ਆ
ਉਹਦੇ ਵਿੱਚ ਫਿਰ ਤਾਂ ਤੁਸੀਂ ਭਰਵਾ ਨਾ
ਹੂੰ
ਮਰਜ਼ੀ ਸਾਡੀ ਮਰਜ਼ੀ
ਇੱਧਰ ਵੀ ਲਾਈ ਹੋਇਆ। ਹਾਂ, ਮਹਿੰਦੀ ਹੈ। ਬਲੌਗ ਲਓ ਵੀ, ਐਵੇਂ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਰਿਹਾ।
ਹਾਂ, ਭੀੜ ਬਾਪੂ ਦਾ ਚੱਲਦਾ ਹੀ ਸੀ।
ਪਹਿਲਾਂ ਲੱਗ ਰਹੀ ਹੈ ਭੂਆ ਦੇ। ਇੱਧਰ ਵੀ ਭੈਣੇ, ਤੂੰ ਤੇਰੇ ਲਾਉਣੀ ਆ ਹੈ ਭੈਣੇ? ਇਹ ਦੂਆ ਤੇਰੇ। ਲਓ ਵੀ ਨੰਬਰ ਤਿਆਰ, ਨੰਬਰ ਤਿਆਰ ਨੇ, ਲਾਈਨ ਬਾਈ ਨੰਬਰ ਤਿਆਰ ਨੇ। ਹੁਣ ਦੂਜੀ ਸਾਈਡ ਨਾ ਬਸ ਲੈ ਪਾਤੇ ਫੁੱਲ, ਇਹ ਵੀ ਹੋ ਗਈ ਕੰਪਲੀਟ। ਆਹ ਡਿਜ਼ਾਈਨ ਬਾਈ ਬਣਾਇਆ,
ਲਓ ਜੀ ਦੇਖੋ, ਇੱਕ ਸਾਈਡ ਲੱਗ ਗਈ, ਹੱਥ ਦੀ ਅਗਲੀ ਸਾਈਡ ਲੱਗ ਗਈ, ਇੱਧਰ ਪਿਛਲੀ ਵੀ ਲਗਭਗ ਕੰਪਲੀਟ।
ਬਣ ਗਏ ਫੁੱਲ।
ਮੁਸ਼ਕਲ ਨਾਲ ਹਲੇ ਦਸ ਕੁ ਮਿੰਟ ਹੋਏ ਹੋਣਗੇ ਨਾ।
ਹਾਂ ਬਾਈ, ਆ ਸਪੀਡ ਬਹੁਤ ਆ ਬਾਈ।
ਹੂੰ ਉਧਰ ਇੱਕ ਹੱਥ ਲੱਗ ਗਿਆ ਪੂਰਾ, ਕੰਪਲੀਟ ਹੋ ਗਿਆ। ਇੱਧਰ ਵੀ ਇੱਕ ਹੱਥ ਕੰਪਲੀਟ ਹੋ ਗਿਆ, ਦਸ ਮਿੰਟ ਹੋ ਗਏ।
ਹੂੰ, ਦੂਜਾ ਚੱਲ ਪਿਆ ਇਧਰ ਹੱਥ।
ਟੈਲੈਂਟ ਆ ਬਾਈ ਉਹਨਾਂ ਦਾ ਵੀ।
ਡੈਕੋਰੇਸ਼ਨ ਦਿਖਾ ਦਈਏ ਸਾਰੀ। ਆ ਸਾਰੀ ਡੈਕੋਰੇਸ਼ਨ।
ਲਓ ਵੀ ਮਹਿੰਦੀ ਲੱਗਣੀ ਸਟਾਰਟ ਹੋ ਗਈ ਕਹਿੰਦੇ। ਦੋ ਬੰਦੇ ਬੰਨ ਕੇ ਬਿਠਾਤੇ ਹੈ।
ਆਏ ਤੇ ਨਿਊਟਲਾ ਖਾਂਦਾ ਹੈਗਾ ਦੂਜੀ।
ਨਿਊਡਲ ਨਿਊਡਲ ਖਾਂਦੇ ਨੇ, ਡਰਾਈ ਨਿਊਡਲ।
ਉਹ ਡੰਡ ਵਰਗਾ ਨਾ ਕੁੱਤਾ ਓਏ।
ਕੀ ਕਹਿੰਦੇ ਆ? ਬਹੁਤ ਸੋਹਣੀ ਆ। ਆਹ ਡਿਜ਼ਾਈਨ ਕਿੰਨਾ ਸੋਹਣਾ ਫੁੱਲਾਂ ਵਾਲਾ ਇੱਧਰਲਾ।
ਚਲੋ ਵੀ ਚਲੋ, ਲੱਗੇ ਰਹੋ ਲੱਗੇ ਰਹੋ।
ਲਓ ਵੀ ਦੋ ਬੰਦੇ ਬਹਿ ਗਏ ਤੇ ਦੋ ਇੱਧਰ ਲੱਗ ਗਏ।
ਕਿਹੜੇ ਨੂੰ?
ਇੱਕ ਵਾਰ ਮਸ਼ੀਨ ਲਾਤੀ ਨਵੇਂ ਨੂੰ।
ਅੱਜ ਬਾਤ ਜੀ ਹੁਣ ਤਾਂ ਚੌਦਾਂ ਮਿੰਟ ਤੇ ਲਾ ਲਈ।
ਤੇ ਭੂਆ ਨੇ ਲੱਗ ਲੈ ਭਾਈ ਹੁਣ ਹੋ ਗਈ ਇੱਧਰ ਸਟਾਰਟ। ਮੈਂ ਆਪਣੇ ਦੇਖ ਲੈ ਇੱਧਰ ਨੂੰ ਤੇਰੀ ਬਣਾਦਾ ਵੀਡੀਓ ਸਮਾਰ ਕੇ ਹੁਣ। ਕਿਹੜੀ ਲਵਾਉਣੀ ਆ? ਕਿਹੜੀ ਲਵਾਉਣੀ ਆ?
ਭਰਦੇ ਹੱਥ ਤੇ ਸਾਰੇ ਹੱਥ 'ਚ ਭਰ।
ਕੜੇ ਤੱਕ ਲਵਾਉਣੀ ਹੋਊ।
ਹਾਂ ਹਾਂ,
ਠੀਕ ਆ। ਲਓ ਭਾਈ ਦੋ ਦੇ ਲੱਗ ਗਈ, ਦੋ ਦੇ ਫੇਰ ਲੱਗਣ ਲੱਗ ਗਈ।
ਚਾਹੇ ਫੋਟੋ ਖਿੱਚ ਲਈ ਫਿਰ ਫੋਟੋ।
ਲੈ ਭਾਈ
ਹਾਂ, ਆ ਲਓ ਲਓ।
ਮੈਂ ਮੈਂ ਕਹਿੰਦਾ ਟੇਸਟ ਕਰਾ ਰਿਹਾ ਪਕੌੜੀਆਂ ਦਾ।
ਨਹੀਂ, ਮੈਂ ਉਹੀ ਦੱਸ ਰਹੀ ਆ ਵੀ ਬਾਅਦ ਚ ਕਹਿਣਗੇ ਕਰਿਆ ਕਿ ਮੈਂ ਸਾਰਿਆਂ ਨੂੰ ਪਕੌੜੀਆਂ ਟੇਸਟ ਕਰਾਈ ਨੇ, ਮਹਿੰਦੀ ਲੱਗੀ ਹੋਈ ਆ, ਖਵਾਈਆਂ ਨੇ।
ਹੂੰ ਹੂੰ ਠੀਕ ਆ,
ਤੂੰ ਵੀ ਕਰ ਲੈ ਲੈ
ਅਸੀਂ ਤਾਂ ਆਪ ਹੀ ਚੱਕਾਂਗੇ।
ਆਪ ਹੀ ਕਰੇ ਚੱਕਰੀ ਨੇ, ਮੈਂ ਖਵਾ ਦਿੰਦੀ ਆ।
ਹੈਂ ਹੂੰ
ਠੀਕ ਹੀ ਆ ਮੰਮੀ,
ਥੋੜੇ ਗਰਮ ਨੇ, ਬਾਕੀ ਪਤਾ ਲੱਗ ਜੂ ਕਿ ਹੋ ਨੇ।
ਸਾਰਾ ਕੁਝ ਠੀਕ ਆ।
ਹੈ ਗਰਮ ਨੇ ਬਾਕੀ ਉਹਦੇ ਚੈੱਕ ਕਰੋ ਬੈਨੀਪਾਲ ਸਾਹਿਬ ਨੂੰ। ਬੈਨੀਪਾਲ ਸਾਹਿਬ ਚੈੱਕ ਕਰੋ, ਪਕੌੜੀ ਚੈੱਕ ਕਰੋ ਕਿਵੇਂ ਆ।
ਮੈਨੂੰ ਤਾਂ ਓਕੇ ਲੱਗੇ ਵੀਰੇ, ਬਾਕੀ ਤੁਸੀਂ ਆਪ ਵੀ ਤਾਂ ਦੱਸ ਦੇ।
ਜਾ ਮੈਂ ਦੱਸੂ।
ਬਾਕੀ ਦੱਸ ਦਿੰਦੇ ਆ ਇੱਧਰ। ਹਾਂ ਜੀ ਕਿਵੇਂ ਨੇ ਪਕੌੜੀਆਂ ਟੈਸਟ ਹੋ ਰਹੀਆਂ ਨੇ।
ਨੂਨ ਤਾਂ ਠੀਕ ਆ।
ਹੂੰ ਹਾਂ ਓਕੇ ਆ।
ਮੈਂ ਸਿਰਾ
ਲੈ ਭਾਈ ਪਾਸ ਕਰ ਗਈਆਂ।
ਆ ਖਾ ਲਓ, ਗਮ ਗਮ ਖਾ ਲਓ।
ਬੈਨੀਪਾਲ ਸਾਹਿਬ ਨੇ ਪਾਸ ਕਰੀਆਂ ਨੇ ਭਾਈ। ਕੱਲ੍ਹ ਨੂੰ ਕੋਈ ਚੱਕਰ ਪੈਂਦਾ ਤੁਸੀਂ ਇਹਨੂੰ ਮਿਲ ਲਿਓ ਆ ਕੇ।
ਆਹ ਥਾਲ ਮੈਨੂੰ ਦੇ ਦਿੱਤਾ ਇਹਨਾਂ ਨੇ।
ਤੇ ਲਓ ਭਾਈ ਇੱਧਰ ਇੱਕ ਹੱਥ ਲਾ ਕੇ ਹੋ ਗਿਆ ਤਿਆਰ। ਆਹ ਡਿਜ਼ਾਈਨ ਪਾਇਆ ਬਾਈ ਨੇ, ਤਾਜ ਮਹਿਲ ਪਾਤਾ ਭਾਈ ਨੇ,
ਮੇਰੇ ਤਾਂ ਤਾਜ ਮਹਿਲ ਪਵਾਈਆਂ ਦੀ, ਤਾਜ ਮਹਿਲ ਗਏ ਤਾਂ ਨਹੀਂ ਆਪ।
ਤਾਜ ਮਹਿਲ ਬਣਾਤਾ। ਹਾਂ ਹੱਥ ਤੇ ਬਣਾਤਾ।
ਡਿਜ਼ਾਈਨ ਬਹੁਤ ਸੋਹਣਾ ਹੈ।
ਲਓ ਜੀ, ਮਹਿੰਦੀ ਲੱਗਣੀ ਸ਼ੁਰੂ।
ਲਓ ਵੀ ਪਲੇਅਰ ਆ ਗਏ ਮੈਦਾਨ 'ਚ ਹੈ,
ਹਾਂ,
ਹੁਣ ਆਏ ਨੇ।
ਇੱਧਰ ਪੂਰਾ ਹੋ ਗਿਆ ਕੰਮ,
ਹਾਂ
ਅਹ ਜਿਹੜੇ ਉਹ ਵਿਚਾਰੇ ਸੀਗੇ ਪਲੇਅਰ, ਉਹ ਤਾਂ ਪਹਿਲਾਂ ਨਿਕਲ ਗਏ, ਤਕੜੇ ਪਲੇਅਰ ਤਾਂ ਹੁਣ ਆਏ ਨੇ
ਮੈਦਾਨ ਹੁਣ ਸਾਂਭਿਆ।
ਝੰਡੀ ਚੱਕਦੇ ਆ ਗਈ ਭਾਈ। ਲੈ ਬਾਈ ਪਲੇਅਰ ਹੁਣ ਆ ਗਏ,
ਜਿਨ੍ਹਾਂ ਨੇ ਫਤਿਹ ਕਰਾਉਣਾ।
ਝੰਡੀ ਦੀ ਕੁਸ਼ਤੀ ਹੈ।
ਝੰਡੀ ਦੀ ਕੁਸ਼ਤੀ ਹੋਣ ਲੱਗ ਗਈ। ਮੈਂ ਵੀ ਤਲਵਾਰੀ ਹੈ।
ਹੂੰ,
ਹੂੰ
ਮਹਿੰਦੀ ਮਹਿੰਦੀ
ਲੈ ਬਾਈ ਪਲੇਅਰ ਹੁਣ ਆ ਗਏ,
ਝੰਡੀ ਦੀ ਕੁਸ਼ਤੀ ਹੈ।
ਝੰਡੀ ਦੀ ਕੁਸ਼ਤੀ ਹੋਣ ਲੱਗ ਗਈ। ਮੈਂ ਵੀ ਤਲਵਾਰੀ ਹੈ।
ਪੈਂਦੀ ਮਹਿੰਦੀ ਹੈ।
ਹੂੰ।
ਹੂੰ।
ਮਹਿੰਦੀ।
ਭਾਈ, ਸਰਦੀ ਚ ਲਵਾਉਣੀ ਔਖੀ ਆ।
ਲੈ ਭਾਈ, ਹਜੇ ਬੰਦਾ ਹਜੇ ਨਾਂ ਲਿਖਾਉਣਾ।
ਘਰ ਵਾਲੇ ਦਾ ਨਾਂ ਲਿਖਾਉਣਾ ਭਾਈ ਮੈਂ। ਹੋਰ।
ਤੇ ਹਜੇ ਬੰਦਾ ਮੈਦਾਨ 'ਚ ਹੀ ਆ।
ਮੈਦਾਨ 'ਚ ਆ ਹੋਰ।
ਪਤੀ ਪਰਮੇਸ਼ਰ ਦਾ ਨਾਮ ਲਿਖਾਉਣਾ ਭਾਈ।
ਪਤੀ ਪਰਮੇਸ਼ਵਰ ਕਹਿੰਦੇ ਨਾਂ ਲਗਾ ਲਾ, ਮੈਂ ਕਿਹਾ ਸਾਰੇ ਟੱਬਰ ਦਾ ਨਾਂ ਲਗਾ ਲਵਾਂ।
ਤੇ ਆ।
ਮੈਂ ਨਵਾਂ ਰਿਵਾਜ ਚੱਲ ਪਊ, ਪੰਜਾਬੀ ਚ ਲਿਖਾ ਦਿੰਦੀ ਆ ਸਾਰਿਆਂ ਦੇ।
ਮੈਂ ਨਾ ਪੰਜਾਬੀ ਜੀ ਲਿਖਾ, ਪੰਜਾਬੀ ਜੀ ਲਿਖਾ।
ਹੈ? ਪੰਜਾਬੀ ਚ ਲਿਖਾ ਲੈਂਦੇ ਆ, ਪੰਜਾਬੀ ਚ ਲਿਖ ਲੈਂਦੇ ਭਾਈ।
ਲਿਖ ਦੇਣਗੇ ਭਾਈ ਹੁਣੀ। ਭਾਈ ਇਹਦਾ ਜੱਫਾ ਲੰਬਾ ਚੱਲੂ, ਇਹਦਾ ਕੰਮ ਵੱਧ ਗਿਆ।
ਵੱਧ ਗਿਆ।
ਹਾਂ।
ਹਾਂ।
ਹੈ? ਨਹੀਂ, ਇਹ ਤੇ ਤਾਂ ਕੋਈ ਹੋਰ ਜਿਹਾ ਸਰਕਲ ਤਾਂ ਇਹ ਤੇ ਪਾਉਣਾ ਹੱਥ ਦੇ ਪੁੱਠੇ ਹੱਥ।
ਮੋਰਨੀ ਪਾ ਦੇ, ਮੋਰਨੀ, ਘੁੱਗੀਆਂ ਪਾ ਦੇ, ਘੁੱਗੀਆਂ, ਡੱਡੂ ਡੱਡੂ ਪਾ ਦੇ।
ਇਹ ਕਿਸ਼ਨ ਵਾਲੀ।
ਫਿਰ ਭਰਮਾ ਜੀ ਹੋਵੇ, ਇਹ ਨਾ ਕਹੋ ਕੱਲਾ ਸਰਕਲ ਪਾ ਕੇ ਉਂਗਲਾਂ ਤੇ ਪਾ ਦਵਾਂ।
ਹਾਂ।
ਨਾ, ਮੈਂ ਭਰਮਾ ਗਿਆ ਹੋਇਆ ਪੈਰ ਵੀ।
ਲੈ ਭਾਈ ਚੱਕ ਲੈ ਬਈ, ਲੈ ਵੀ।
ਲਓ ਵੀ, ਕਹਿੰਦੇ ਰੌਲਾ ਪੈ ਗਿਆ ਸੀਗਾ ਤੇ ਸਰਬਸੰਮਤੀ ਹੋ ਗਈ।
ਪੈ ਗਿਆ ਸੀ ਪਰ ਵੱਧ ਗਿਆ ਬਸ ਹਰ ਕੰਮ ਚ।
ਇੱਕ ਨੇ ਤੁਹਾਡੀ ਸਰਪੰਚੀ ਦੀ ਹੋ ਜਾਣੀ ਆ, ਉਹ ਟੈਨਸ਼ਨ ਲੈ ਜਾਂਦੀ ਆ।
ਕੰਡੇ। ਹਾਂ।
ਉਹ ਤਾਂ ਖਾਣੇ ਆ।
ਹਾਂ ਭਾਈ ਭਾਜੀ।
ਲਓ ਬਾਈ, ਬਾਈ ਖਾਣੇ ਆ, ਖਾ ਲਾ।
ਦੇਖੀ ਕਿਵੇਂ ਮੂਹਰੇ ਬਹਿ ਕੇ ਖਾਣਗੇ ਲੈ। ਬੇਸ਼ਰਮ।
ਆ ਦੇਖੀ ਸਵਾਲ।
ਉਹ ਮਾਸਾ ਲਾਉਣਾ ਆਹ ਲੈ, ਆ ਦੇ ਆਹ ਉੱਪਰ ਲੱਗਿਆ ਇਹਦੇ ਆਹ ਆ ਜਾ ਲੈ।
ਨਹੀਂ ਨਹੀਂ ਯਾਰ, ਕਾਹਦੇ ਦਈਏ?
ਓਏ ਆਹ ਲਾਉਣਾ, ਓਏ ਆਹ ਲਾਉਣਾ ਇੱਧਰ ਨੂੰ ਕਰਕੇ ਲੈ।
ਲੱਡੂ ਤਾਂ ਮੈਂ ਵੈਸੇ ਵੀ ਨਹੀਂ ਖਾਂਦੀ।
ਮੱਠੀਆਂ ਚੱਕ।
ਮੱਠੀ ਮੈਂ ਚੱਕਦੇ ਇੱਕ ਮਿੰਟ, ਲੱਡੂ ਖਾਈਏ।
ਇਹ ਵੀ ਲੈ ਕੇ ਆ ਹੋਰ ਹੋਰ ਕੁਛ।
ਲਓ ਜੀ, ਲਓ ਜੀ, ਹੁਣ ਆਏ ਨੇ ਭਾਈ ਅਗਲੇ ਬੰਦੇ।
ਲਓ ਜੀ।
ਪਲੇਅਰ ਪਲੇਅਰ ਮੈਦਾਨ 'ਚ ਹੈ।
ਹਾਂ,
ਹਾਂ,
ਜਾਇਓ ਤੇ ਦੇਖੋ, ਉਹਦੇ ਵਿੱਚ ਛੇ ਲੱਡੂ ਪਏ ਨੇ ਵੀ ਉਹ ਮੈਂ ਉੱਪਰ ਰੱਖਤੀ, ਉਹ ਕਾਲੀ ਜੀ ਉਹਦੇ ਵਿੱਚ।
ਪਲੇਅਰ ਮੈਦਾਨ 'ਚ।
ਤੁਹਾਨੂੰ ਦਿਖਾਉਣੇ ਆਏ ਫੇਰ। ਹਾਂ ਬਿੰਦੇ, ਓਕੇ ਕੰਮ।
ਅੱਧਾ ਕੁ ਮੈਚ ਲੱਗਾ।
ਲੱਗ ਲੈਣ ਦੇ ਮਾੜੇ ਜੇ।
ਪੈਰਾਂ ਤੇ ਵੀ, ਪੈਰਾਂ ਤੇ ਵੀ ਲੱਗ ਗਈ।
ਆ ਦਿਖਾਈ ਤਾਂ
ਹੂੰ,
ਆ ਦੇਖ।
ਹਜੇ ਇੱਧਰ ਰਹਿੰਦੀ ਆ।
ਹਜੇ ਤਾਂ ਰਹਿੰਦੀ ਆ।
ਸਰਪੰਚ ਲਿਖਿਆ ਹੋਇਆ ਲੱਭੋ।
ਸਰਪੰਚ ਲਿਖਿਆ ਹੋਇਆ ਲੱਭੋ।
ਅੰਤਰ ਲੱਭੋ। ਲਓ ਵੀ ਅਸੀਂ ਬਾਹਰੋਂ ਬੁਲਾਇਆ ਕਿਉਂਕਿ ਪੰਜਾਬੀ ਪ੍ਰਮੋਟ ਕਰਨੀ ਜ਼ਰੂਰੀ ਆ।
ਬਾਈ ਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ ਤੇ ਇਸ ਲਈ ਆਹ ਲਿਖਿਆ ਇਹਦੇ ਉੱਤੇ ਲਿਖਾਈ ਮਹਿੰਦੀ ਨਾਲ
ਤੇ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਯੈਸ।
ਇਹੀ ਲਿਖੂ।
ਤੇ ਉਧਰ ਕੰਮ ਹੈਵੀ ਹੋ ਗਿਆ, ਉਧਰ ਬੰਦੇ ਦੋ ਲੱਗ ਗਏ। ਲਓ ਵੀ। ਹੂੰ,
ਆ ਉਹ ਨਾ ਕਰ ਦੇ, ਸਿੱਧਾ ਰੱਖ ਮਾਂ ਤੇ ਦੇਖ ਕੇ ਕਰ ਲੈਣਾ।
ਆ ਮੈਨੂੰ ਅੱਧ ਬਰੰਡਾ ਜੀ ਖਾ ਕੇ।
ਲੈ ਭਾਈ ਦੂਜੀ ਸਾਈਡ ਵੀ ਦਿਖਾ। ਹਾਂ, ਦੀਪ ਦੀ ਨਣਦ, ਅਰਸ਼ ਦੀ ਭੈਣ। ਠੀਕ ਆ ਜੀ।
ਗੁਰਵਿੰਦਰ ਦੀ ਵਹੁਟੀ।
ਹੁਣ ਅਮਰਤ ਦੇ ਵਿਆਹ ਨੂੰ ਲਵਾਉਣੀ ਐ ਇੱਕਣੀ।
ਗੁਰਵਿੰਦਰ ਦੀ ਵਹੁਟੀ। ਠੀਕ ਆ ਜੀ।
ਅਮਰਤ ਦੀ ਭੈਣ ਨੰਦ ਦੇਖੋ ਕਿਹਦੀ ਆ।
ਹੂੰ, ਠੀਕ ਆ ਜੀ, ਠੀਕ ਆ ਜੀ।
ਠੀਕ ਹੈ ਜੀ। ਓਕੇ।
ਲਓ ਭਾਈ,
ਨਹੀਂ ਠੀਕ ਆ, ਇੰਨੇ
ਆ ਗਿਆ ਭਾਈ ਮਹਿੰਦੀ ਲਾਉਣ।
ਇੱਕ ਡਿਜ਼ਾਈਨਰ ਹੋਰ ਬੁਲਾ ਲਿਆ ਮਹਿੰਦੀ ਵਾਲਾ।
ਠੀਕ ਆ ਨਾ, ਇੰਨੇ ਇੰਨੇ ਠੀਕ ਆ।
ਇਹ
ਬਾ ਉੱਪਰਲੇ ਉੱਪਰ
ਲੈ
ਸਪੈਸ਼ਲ ਸਪੈਸ਼ਲ ਟਿਕਟ ਕਰਾ ਕੇ ਬਾਹਰੋਂ
ਨੂੰ ਆ ਜੇ ਭਰ ਲੈਂਦੇ
ਕੋਚ ਕੋਚ ਸਾਹਿਬ ਆਪ ਮੂਹਰੇ ਹੋਏ ਨੇ। ਕੋਚ
ਫ੍ਰੀ ਭਾਈ ਜਿਹਨੇ ਆਉਣਾ ਆਜੋ, ਫ੍ਰੀ ਆਏ ਭਾਈ।
ਉਹ ਕੋਚ ਸਾਹਿਬ ਆਪ ਮੂਹਰੇ ਹੋਏ ਨੇ ਹੁਣ। ਕੋਚ ਸਾਹਿਬ,
ਇਹਨਾਂ ਤੋਂ ਬਿਨਾਂ ਕੋਈ ਕੰਮ ਹੁੰਦਾ ਹੀ ਨਹੀਂ।
ਸਹੀ ਗੱਲ ਆ, ਚੜਦਾ ਹੀ ਨਹੀਂ ਕੋਈ ਕੰਮ ਸਿਰੇ।
ਸਹੀ ਗੱਲ ਆ।
ਇਹਨਾਂ ਤੋਂ ਬਿਨਾਂ ਕੋਈ ਕੰਮ ਨਹੀਂ ਸਿਰੇ ਚੜ੍ਹਦਾ।
ਨਾ ਨਹੀਂ ਚੜਦਾ ਵੀ ਨਹੀਂ, ਸੱਚੀ ਗੱਲ।
ਕੋਚ ਸਾਹਿਬ ਆਪ ਮੂਹਰੇ ਹੋਏ ਨੇ ਹੁਣ, ਸਾਰਾ ਕੁਝ ਛੱਡ ਕੇ।
ਚੱਕ ਭਾਈ। ਲਾਈਨ ਚ, ਲਾਈਨ ਚ ਜੋ, ਲਾਈਨ ਚ, ਲਾਈਨ ਚ ਜੋ, ਲਾਈਨ ਚ ਮਹਿੰਦੀ ਵਾਲੇ। ਆਏ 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 ਆ ਭਾਈ, ਭਾਈ ਫੋਟੋ ਕਰਿਓ।
ਗੱਗੀ ਮੁੜਿਆ।
ਗੱਗੀ ਆ ਜਾ, ਇੱਧਰ ਆ ਜਾ, ਇੱਧਰ ਆ ਜਾ। ਉਹ ਬੀਬੀ ਕੋ ਪਿਆ ਦੀ।
ਦੇਖੋ ਗਾ ਪੈਂਦਾ।
ਲੈ ਬਈ।
ਕੱਲੇ ਕੱਲੇ ਜੀ ਆਉਣ ਦੋ। ਆ ਗਏ, ਆ ਗਏ, ਆ ਗਏ, ਆ ਗਏ। ਹੋਰ ਤਾਂ ਨਹੀਂ ਕੋਈ ਰਹਿ ਗਿਆ?
ਨਾ।
ਆਏ ਹੋ ਹਾਏ।
ਗੁਰਵਿੰਦਰ ਲਿਆ ਲੱਭ ਲੈ ਫੋਟੋ ਖਿੱਚਣੀ।
ਲੈ ਭਾਈ।
ਵੀਡੀਓ ਕਾਲ ਸਟੇਟਸ ਪਾਉਣਾ ਇਹਦਾ।
ਠੀਕ ਆ ਜੀ।
ਹੁਣ ਇਹ ਕਰੋ।
ਐਂ ਕਰੋ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖੜੇ ਹੋ ਜੀ, ਖੜੇ ਹੋ। ਸਾਡੀ ਫੋਟੋ ਖਿੱਚਣੀ ਵੀਰੇ ਤੇਰੇ ਵਾਲੀ।
ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ। ਇਹ ਚਲੋ, ਇਹ ਇੱਕ, ਦੋ, ਤਿੰਨ। ਠੀਕ ਆ ਜੀ। ਓ।
ਭੂਤ ਆ ਗਿਆ ਨਾ ਜੀ, ਭੂਤ।
ਹਾਂ।
ਆਹ ਗਿੱਧਾ ਪਾਓ ਬਈ।
ਐ ਐ ਮੁੱਠੀ ਨੂੰ ਐ ਮੁੱਠੀ ਹੌਲੀ ਹੌਲੀ ਐ ਐ ਖੋਲੋ।
ਮੈਂ ਸਾਡੇ ਵਿੱਚੇ ਨਹੀਂ ਜਾਣੀਆਂ।
ਮੁੱਠੀ ਮੀਚ ਲਓ, ਮੀਚ ਲਓ ਐ।
ਭੋਲੀ ਸਾਡੀਆਂ
ਹੌਲੀ ਹੌਲੀ ਸਲੋ ਮੋਸ਼ਨ ਚ ਐ ਖੋਲੋ। ਮਾੜੇ ਹੱਥ ਖੁੱਲੇ ਰੱਖੋ ਸਾਰੇ। ਮੀਚ ਲਓ ਨਾ ਕਿ ਮੀਚ ਲਾ ਆ ਮੀਚ ਲਾ ਓਏ ਆ ਕੇ ਨੀਚੇ। ਅੱਛਾ, ਲੈ ਜੂ ਕਹਿੰਦੇ ਲੈ ਜੂ।
ਲੈ ਜਾਣੀਆਂ।
ਮੀਚ ਸਕਦੇ ਨੇ, ਮੁੱਠੀਆਂ ਮੀਚ ਲਓ, ਫਿਰ ਹੌਲੀ ਹੌਲੀ ਖੋਲਣੀ ਹੈ।
ਹਾਂ, ਤਿੰਨ ਤੇ ਖੋਲੋ। ਇੱਕ, ਦੋ, ਤਿੰਨ।
ਹੌਲੀ ਹੌਲੀ। ਹੋ ਗਿਆ ਕੰਮ, ਹੋ ਗਿਆ, ਹੋ ਗਿਆ। ਇੱਧਰ ਹੋ ਗਿਆ ਕੰਮ। ਨਹੀਂ, ਬਚ ਗਿਆ, ਬਚ ਗਿਆ, ਬਚ ਗਿਆ। ਠੀਕ ਆ।
ਆਹ ਦੇਖ ਲਓ ਭਾਈ, ਸਾਰੇ ਤੋਂ ਪਹਿਲਾਂ।
ਹਾਂ, ਉਹ ਤਾਂ ਮੈਂ ਕਹਿੰਦਾ
ਠੀਕ ਆ, ਠੀਕ ਆ।
ਬਸ ਸਹੀ ਹੈ।
ਲੈ ਇਕੜੇ ਕਿਆ।
ਲੈ ਦਿਖਾ ਦੇ, ਲੈ ਦਿਖਾ ਦੇ, ਲੈ ਦਿਖਾ, ਦਿਖਾ, ਦਿਖਾ ਭਾਜੀ। ਆ ਦੇਖ ਲਓ ਭਾਈ ਹੁਣ, ਠੀਕ ਆ।
ਕੀ ਲਿਖਿਆ ਹੋਇਆ ਆ? ਆ E E E E J E J U
ਨਹੀਂ, ਜੀ ਆ। ਨਹੀਂ।
ਜੀ ਯੂ ਆ।
ਆ ਈ ਮੂਰੇ ਈ ਆ
ਜੀ ਆ।
ਜੀ U R W I N.
ਆਏ ਕਿੱਥੇ ਮਨੀ ਵੀਰੇ?
ਲਓ ਵੀ ਭਾਈ, ਹੁਣ ਹੋ ਰਿਹਾ ਫੋਟੋ ਸ਼ੂਟ। ਮਹਿੰਦੀ ਡਨ। ਲਓ ਵੀ।